ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel GK academy Punjab ਤੇ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਜੋ ਮੰਥਲੀ ਆਪਾਂ ਕਰੰਟ ਅਫੇਅਰ ਦੀ ਸੀਰੀਜ਼ Speedy Current Affair 2025 ਸ਼ੁਰੂ ਕੀਤੀ ਸੀ, ਉਹਦੀ ਆਪਾਂ ਜੁਲਾਈ 2025 ਦੇ ਟੌਪ 50 ਕਰੰਟ ਅਫੇਅਰ ਅੱਜ ਤੁਹਾਡੇ ਲਈ ਇਸ ਕਲਾਸ ਦੇ ਵਿੱਚ ਲੈ ਕੇ ਆਏ ਹਾਂ। ਇਸ ਤੋਂ ਪਹਿਲਾਂ ਆਪਾਂ ਜਨਵਰੀ 2025 ਤੋਂ ਜੂਨ 2025 ਤੱਕ ਦੇ ਜਿਹੜੇ ਆਪਣੇ 50-50 ਕੁਐਸਚਨ ਨੇ, ਹਨਾ, ਟੋਟਲ 6 ਮਹੀਨਿਆਂ ਦੇ ਆਪਣੇ ਕੁਐਸਚਨ ਹੋ ਚੁੱਕੇ ਸੀ। ਤਾਂ ਤੁਸੀਂ ਇਹਨਾਂ ਨੂੰ ਨਾਲ ਦੀ ਨਾਲ ਰਿਵਾਈਜ਼ ਕਰਦੇ ਰਹੋ। ਕੋਈ ਵੀ ਸੋਰਸ ਤੁਸੀਂ ਫੋਲੋ ਕਰ ਰਹੇ ਹੋ, ਨਾਲ ਦੀ ਨਾਲ ਉਹਨੂੰ ਫੋਲੋ ਕਰੀ ਜਾਓ ਤੇ ਇਹਨਾਂ ਨੂੰ ਇੱਕ ਵਾਰ ਰਿਵਾਈਜ਼ ਜ਼ਰੂਰ ਕਰਕੇ ਜਾਣਾ, ਠੀਕ ਹੈ ਜੀ। ਜੁਲਾਈ ਮਹੀਨੇ ਦੇ ਕਰੰਟ ਅਫੇਅਰ ਨੇ। ਤੇ ਬਾਕੀ ਜੇਕਰ ਤੁਸੀਂ ਕੋਈ ਪੇਡ ਟੈਸਟ ਸੀਰੀਜ਼, ਸਿਰਫ GK ਦੇ ਪੇਡ ਟੈਸਟ ਸੀਰੀਜ਼ ਕਰਨਾ ਚਾਹੁੰਦੇ ਹੋ, ਤਾਂ 83608 66058 ਦੇ ਉੱਤੇ ਤੁਸੀਂ WhatsApp message ਕਰ ਸਕਦੇ ਹੋ। ਤਾਂ 100 ਰੁਪੀਸ ਦੇ ਵਿੱਚ 800 MCQ ਨੇ ਜਿਹੜੇ ਕਿ ਆਪਾਂ ਤੁਹਾਨੂੰ ਦਵਾਂਗੇ, ਜਿਹਦੇ ਵਿੱਚ ਕਿ ਮੋਸਟ ਇੰਪੋਰਟੈਂਟ ਸਿਰਫ ਇੱਕ ਟੈਸਟ ਪਰਪਸ ਲਈ ਇਹ ਤੁਸੀਂ ਲਗਾ ਸਕਦੇ ਹੋ। ਇਹਦੇ ਲਈ ਇਹ ਨਹੀਂ ਗਿਆ ਕਿ 800 ਕੁਐਸਚਨ ਤੁਸੀਂ ਇਹ ਕਰ ਲਏ ਤਾਂ ਤੁਹਾਡੇ GS ਦੀ ਤਿਆਰੀ ਹੋ ਜੂ ਜਾਂ GK ਦੇ MCQ ਦੀ ਤਿਆਰੀ ਹੋਊ। ਇਹ ਸਿਰਫ ਤੇ ਸਿਰਫ ਇੱਕ ਟੈਸਟ, ਤੁਹਾਡੀ ਤਿਆਰੀ ਚੈੱਕ ਕਰਨੀ, ਕਿਉਂਕਿ ਹਰੇਕ ਟੌਪਿਕ ਦੇ ਕੁਐਸਚਨ ਇਹਦੇ ਵਿੱਚ ਹੈਗੇ ਨੇ ਕਿ ਤੁਸੀਂ ਕਿੱਥੇ ਇਸ ਟਾਈਮ ਦੇ ਉੱਤੇ ਸਟੈਂਡ ਕਰ ਰਹੇ ਹੋ ਤੇ ਕਿਹੜੇ ਕਿਹੜੇ ਟੌਪਿਕ ਤੁਹਾਡੇ ਵੀਕ ਨੇ, ਜਿਹੜੇ ਤੁਹਾਨੂੰ ਟੌਪਿਕ ਡਿਟੇਲ ਦੇ ਵਿੱਚ ਪੜ੍ਹਨ ਦੀ ਲੋੜ ਆ, ਉਹ ਤੁਹਾਨੂੰ ਪਤਾ ਲੱਗੇਗਾ, ਠੀਕ ਹੈ ਜੀ। ਤਾਂ ਨੰਬਰ ਨੋਟ ਕਰ ਲਓ, ਇਹਦੇ 'ਤੇ ਤੁਸੀਂ ਮੈਸੇਜ ਕਰਕੇ ਤੁਸੀਂ 100 ਰੁਪੀਸ ਦੇ ਵਿੱਚ 800 ਕੁਐਸਚਨ ਪਰਚੇਜ਼ ਕਰ ਸਕਦੇ ਹੋ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਕਲਾਸ ਦਾ ਪਹਿਲਾ MCQ। ਬਹੁਤ ਇੰਪੋਰਟੈਂਟ ਕੁਐਸਚਨ ਆ। ਕਹਿੰਦੇ ਹਰਿਆਣੇ ਦੇ ਜਿਹੜੇ ਨਵੇਂ ਰਾਜਪਾਲ, ਮਤਲਬ ਗਵਰਨਰ ਨਿਯੁਕਤ ਕੀਤੇ ਗਏ ਨੇ, ਕਿਹਨੂੰ ਚੁਣਿਆ ਗਿਆ ਵਾ ਜੀ? ਤਾਂ ਪਹਿਲੇ ਕੁਐਸਚਨ ਦਾ ਬਿਲਕੁਲ ਸਹੀ ਆਨਸਰ ਹੈਗਾ ਜੀ ਆਸ਼ਿਮ ਕੁਮਾਰ ਘੋਸ਼ ਨੂੰ ਚੁਣਿਆ ਗਿਆ ਵਾ। ਬਹੁਤ ਇੰਪੋਰਟੈਂਟ ਕੁਐਸਚਨ ਆ ਜੀ, ਆਪਣੀ ਆਪਣੀ ਜਿਹੜੀ ਗੁਆਂਢੀ ਸਟੇਟ ਆ, ਤਾਂ ਇਹਦੇ ਤੋਂ ਕੁਐਸਚਨ ਆਉਣ ਦੀ ਪੂਰੀ ਪੂਰੀ ਸੰਭਾਵਨਾ ਵਾ। ਅੱਗੇ ਚੱਲਦੇ ਹਾਂ ਜੀ 2 ਨੰਬਰ। ਤਾਂ ਬਾਕੀ ਹੋਰ ਵੀ ਇੰਪੋਰਟੈਂਟ ਗਵਰਨਰ ਨੇ, ਗੋਆ ਦੇ ਹੋ ਗਏ, LG Ladakh ਦੇ ਹੋ ਗਏ, ਤਾਂ ਤੁਸੀਂ ਇਹ ਕਰ ਸਕਦੇ ਹੋ। ਕਹਿੰਦੇ ਯੂਨੀਅਨ ਕੈਬਨਿਟ ਨੇ ਅਪਰੂਵ ਕੀਤੀ ਆ ਪ੍ਰਾਈਮ ਮਿਨਿਸਟਰ ਧਨ ਧਨਿਆ ਕ੍ਰਿਸ਼ੀ ਯੋਜਨਾ, ਜਿਹੜੀ ਹੁਣੇ ਰੀਸੈਂਟਲੀ ਕੀਤੀ ਆ। ਉਹ ਦੱਸੋ ਜੀ ਕਦੋਂ ਇਹਨਾਂ ਨੇ ਮਨਜ਼ੂਰ ਕੀਤੀ ਆ? ਤਾਂ 16 ਜੁਲਾਈ 2025 ਨੂੰ ਮਨਜ਼ੂਰ ਕੀਤੀ ਆ। ਸੀ ਆਪਸ਼ਨ ਸਾਡੀ ਬਿਲਕੁਲ ਇਹਦੇ ਵਿੱਚ ਸਹੀ ਚੱਲੇਗੀ ਜੀ। ਤਾਂ ਬਾਕੀ ਤੁਸੀਂ ਡਿਟੇਲ ਦੇ ਵਿੱਚ ਇਹ PDF ਆਪਾਂ ਤੁਹਾਨੂੰ ਟੈਲੀਗ੍ਰਾਮ ਤੇ ਪ੍ਰੋਵਾਈਡ ਕਰ ਦਾਂਗੇ, ਤਾਂ ਤੁਸੀਂ ਉਹ ਤੋਂ ਪੜ੍ਹ ਸਕਦੇ ਹੋ, ਠੀਕ ਹੈ ਜੀ। ਭਾਰਤ ਦਾ ਦੂਜਾ ਸਭ ਤੋਂ ਲੰਬਾ ਕੇਬਲ ਸਟੇਡ ਬ੍ਰਿਜ ਜਿਹੜਾ ਪੁਲ ਆ, ਇਹ ਉਹ ਕਿਹੜੇ ਰਾਜ ਦੇ ਵਿੱਚ ਉਸ ਦਾ ਉਦਘਾਟਨ ਹੋਇਆ ਹੁਣੇ ਰੀਸੈਂਟਲੀ? ਤਾਂ ਸੀ ਦਾ ਬਿਲਕੁਲ ਸਹੀ ਆਨਸਰ ਸਾਡੇ ਕੋਲੇ ਕਰਨਾਟਕਾ ਆ ਜਾਏਗਾ। ਬਹੁਤ ਇੰਪੋਰਟੈਂਟ ਕੁਐਸਚਨ ਆ ਜੀ ਇਹ ਵੀ। ਇਹ ਕੁਐਸਚਨ ਜਿਹੜਾ first longest cable stayed bridge ਆ, ਇਹ ਕੁਐਸਚਨ ਆ ਚੁੱਕਿਆ ਵਾ PSSB ਦੇ ਦੋ ਪੇਪਰਾਂ ਦੇ ਵਿੱਚ, ਤਾਂ ਤੁਸੀਂ ਇਹਨੂੰ ਵੀ ਚੰਗੀ ਤਰ੍ਹਾਂ ਕਰਨਾ ਵਾ, ਠੀਕ ਆ। ਨਿਸਾਰ ਮਿਸ਼ਨ ਜਿਹੜਾ ਕਿ ਇੱਕ ਜੁਆਇੰਟ ਪ੍ਰੋਜੈਕਟ ਆ, ਕਿਹੜੀਆਂ ਦੋ ਦੋ ਸਪੇਸ ਏਜੰਸੀਆਂ ਦੇ ਵਿਚਕਾਰ ਜਿਹੜਾ ਵਾ ਇਹ ਚੱਲ ਰਿਹਾ ਵਾ ਇਸ ਟਾਈਮ ਜਿਹੜਾ ਨਿਸਾਰ ਪ੍ਰੋਜੈਕਟ ਆ? ਤਾਂ ਸਪੇਸ ਐਂਡ ਸਾਇੰਸ ਦੇ ਵਿੱਚੋਂ ਜ਼ਰੂਰ ਕੁਐਸਚਨ ਪੁੱਛੇ ਜਾਂਦੇ ਨੇ PSSB ਦੇ ਵਿੱਚ। ਤਾਂ ਨਾਸਾ ਐਂਡ ਇਸਰੋ ਇਹਦਾ ਬਿਲਕੁਲ ਸਹੀ ਆਨਸਰ, ਸੀ ਆਪਸ਼ਨ ਸਾਡੇ ਕੋਲ ਚਲੇਗੀ, ਠੀਕ ਆ। ਤਾਂ ਕਰ ਲਿਓ ਇਹਦੀ ਤੁਸੀਂ ਡਿਟੇਲਡ ਪੁਆਇੰਟ।
ਹੁਣੇ ਉਹ ਕਹਿੰਦੇ ਜੀ, ਕਿਹੜੀ ਸਿਟੀ ਆ ਜਿਹੜੀ ਕਿ ਕਲੀਨੈਸਟ ਸਿਟੀ ਰਹੀ ਆ ਸਵੱਛ ਸ਼ਹਿਰ ਕੈਟਾਗਰੀ ਦੇ ਵਿੱਚ ਸਵੱਛ ਸਰਵੇਖਣ 2024-25 ਦੇ ਵਿੱਚ? ਮੋਸਟ ਇੰਪੋਰਟੈਂਟ ਸਟਾਰ ਮਾਰਕ ਵਾਲੇ ਕੁਐਸਚਨ ਹੀ ਆਪਾਂ ਇਹਦੇ ਵਿੱਚ 50 ਦੇ 50 ਕੁਐਸਚਨ ਹੀ ਸਟਾਰ ਮਾਰਕ ਵਾਲੇ ਆਏ ਨੇ। ਤੁਸੀਂ ਮਤਲਬ ਕਿ ਜੇਕਰ ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਯਾਦ ਕਰਦੇ ਹੋ, ਦੋ ਵਾਰੀ, ਤਿੰਨ ਵਾਰੀ ਇਹਨਾਂ ਨੂੰ ਰਿਵਾਈਜ਼ ਜ਼ਰੂਰ ਕਰੋ ਤੇ ਪੇਪਰ ਤੋਂ ਜਾਣ ਤੋਂ ਪਹਿਲਾਂ ਵੀ ਤੁਸੀਂ ਇਹਨੂੰ ਪੂਰੇ ਸਾਲ ਦੇ ਪੜ੍ਹ ਜਿਓ ਇੱਕ ਵਾਰ 50 50 ਕੁਐਸਚਨ, ਤਾਂ ਤੁਹਾਨੂੰ ਇਹਦੇ 'ਚੋਂ ਮੈਂ ਗਰੰਟੀ ਨਾਲ ਕਹਿ ਸਕਦਾ ਕਿ ਇਹਦੇ ਵਿੱਚੋਂ ਤੁਹਾਨੂੰ ਪੱਕੇ ਆਰਾਮ ਦੇ ਨਾਲ 70 75%, ਜੇਕਰ ਕਰੰਟ ਅਫੇਅਰ ਕਿੰਨੇ ਵੀ ਕੁਐਸਚਨ ਪੁੱਛੇ ਜਾਂਦੇ ਨੇ, 70% ਕੁਐਸਚਨ ਤੁਸੀਂ ਦੇਖੋਗੇ ਕਿ ਇਸੇ ਕੁਐਸਚਨਾਂ ਦੇ ਵਿੱਚੋਂ ਪੁੱਛੇ ਜਾਣਗੇ, ਠੀਕ ਆ। ਤਾਂ ਇਹਦਾ ਬਿਲਕੁਲ ਸਹੀ ਆਨਸਰ ਪੰਜਵੇਂ ਦਾ ਸਾਡੇ ਕੋਲ ਇਹ ਆ, ਅਹਿਮਦਾਬਾਦ ਆ, ਜਿਹੜੀ ਕਿ ਕਲੀਨੈਸਟ ਸਿਟੀ ਐਲਾਨੀ ਗਈ ਆ ਇਸ ਵਾਰ ਸਵੱਛ ਸ਼ਹਿਰ ਕੈਟਾਗਰੀ ਦੇ ਵਿੱਚ। ਤਾਂ ਇਹਨੂੰ ਤੁਸੀਂ ਚੰਗੀ ਤਰ੍ਹਾਂ ਕਰ ਸਕਦੇ ਹੋ, ਠੀਕ ਆ। ਸਾਰਾ ਆਪਾਂ ਪੂਰੀ ਡਿਟੇਲ ਦੇ ਵਿੱਚ ਆਪਾਂ ਕੀਤਾ ਹੋਇਆ, ਠੀਕ ਆ। ਮਿਲੀਅਨ ਪਲੱਸ ਹੋ ਗਿਆ, ਤਾਂ ਸ਼ਹਿਰ category, city category, cleanest Ganga town Prayagraj, ਤਾਂ ਇਹ ਸਾਰੇ ਤੁਸੀਂ ਚੰਗੀ ਤਰ੍ਹਾਂ ਕਰਦੇ ਆ, ਠੀਕ ਹੈ ਜੀ। ਸਿਹਤ ਕਾਰਨਾਂ ਕਰਕੇ 21 ਜੁਲਾਈ 2025 ਨੂੰ ਹੁਣੇ ਰੀਸੈਂਟਲੀ ਰਿਜ਼ਾਈਨ ਕੀਤਾ ਵਾ ਆਪਦੇ ਹੈਲਥ ਰੀਜ਼ਨਸ ਕਰਕੇ ਵਾਈਸ ਪ੍ਰੈਜ਼ੀਡੈਂਟ ਨੇ। ਤਾਂ ਦੱਸੋ ਜੀ, ਕਿਹਨਾਂ ਨੇ ਰਿਜ਼ਾਈਨ ਕੀਤਾ? ਤਾਂ ਇਹਦਾ ਇਹ ਜਗਦੀਪ ਧਨਖੜ ਆਪਣੇ ਵਾਈਸ ਪ੍ਰੈਜ਼ੀਡੈਂਟ ਸੀਗੇ, ਤਾਂ ਇਹਨਾਂ ਨੇ ਰਿਜ਼ਾਈਨ ਕੀਤਾ। ਤਾਂ ਹੁਣ ਆਪਣੇ ਨਵੇਂ ਜਿਹੜੇ ਵਾਈਸ ਪ੍ਰੈਜ਼ੀਡੈਂਟ ਜਿਹੜੇ ਚੁਣੇ ਗਏ ਨੇ, ਤੇ ਉਹ CP Radha Krishnan ਚੁਣੇ ਗਏ ਨੇ, ਠੀਕ ਆ। ਤਾਂ ਇਹ ਵੀ ਤੁਸੀਂ ਨੋਟ ਕਰ ਲਓ, ਤਾਂ ਅਗਲੇ ਕਰੰਟ ਅਫੇਅਰ ਦੇ ਵਿੱਚ ਕਵਰ ਹੋ ਜਾਊਗਾ, ਪਰ ਆਪਾਂ ਇਹਦੇ ਵਿੱਚ ਵੀ ਐਡ ਕਰਤਾ ਹੋਇਆ ਤੁਹਾਨੂੰ, ਠੀਕ ਆ। ਕਹਿੰਦੇ FIDE Women Chess World Cup 2025 ਦੇ ਵਿੱਚ ਦਾ ਖਿਤਾਬ ਦੱਸੋ ਕਿਹਨੇ ਜਿੱਤਿਆ? ਪਤਾ ਜੀ, ਫਾਈਡ ਵਰਲਡ ਕੱਪ ਬਹੁਤ ਇੰਪੋਰਟੈਂਟ ਵਰਲਡ ਕੱਪ ਹੈ, ਇਹ 'ਚੋਂ ਕੁਐਸਚਨ ਪੁੱਛੇ ਜਾਂਦੇ ਨੇ ਜੀ। ਦਿਵਿਆ ਦੇਸ਼ਮੁਖ, ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਇਹਦੇ ਵਿੱਚ। ਅੱਗੇ ਚੱਲਦੇ ਹਾਂ। ਨਾਸਾ ਨੇ ਧਰਤੀ ਦੇ ਮੈਗਨੈਟਿਕ ਸ਼ੀਲਡ ਦਾ ਅਧਿਐਨ ਕਰਨ ਲਈ ਕਿਹੜਾ ਮਿਸ਼ਨ ਲਾਂਚ ਕੀਤਾ? ਠੀਕ ਆ, ਤਾਂ ਇਹਦੇ ਵਿੱਚ ਵੀ ਇੰਪੋਰਟੈਂਟ ਕੁਐਸਚਨ ਆ ਜੀ। ਇਹ ਵੀ ਟ੍ਰੇਸਰ ਮਿਸ਼ਨ ਆ ਜਿਹੜਾ ਲਾਂਚ ਇਹਨਾਂ ਨੇ ਕੀਤਾ ਵਾ ਜੀ। ਸਟਾਰ ਮਾਰਕ ਵਾਲੇ ਕੁਐਸਚਨ ਨੇ ਸਾਰੇ ਹੀ। ਤੁਸੀਂ ਜਿਵੇਂ ਜਿਵੇਂ ਤੁਸੀਂ ਇਹਨਾਂ ਨੂੰ ਪੜ੍ਹੋਗੇ, ਤੁਹਾਨੂੰ ਖੁਦ ਨੂੰ ਪਤਾ ਲੱਗੇਗਾ। ਜਿਵੇਂ ਤੁਸੀਂ ਪੁਰਾਣੇ ਪੇਪਰ ਚੱਕ ਕੇ ਦੇਖੋਗੇ ਕਿ ਇਹ ਹਾਂ, ਇਹੀ ਕੁਐਸਚਨ ਆ ਯਾਰ, ਇਹ ਪੇਪਰ ਦੇ ਵਿੱਚ ਆਉਂਦੇ ਰਹਿੰਦੇ ਨੇ ਤੇ ਇਹੀ ਕੁਐਸਚਨ ਪੇਪਰ ਦੇ ਵਿੱਚ ਆਉਣਗੇ, ਠੀਕ ਆ। ਤਾਂ ਇਹ ਜ਼ਰੂਰ ਕਰਨਾ, ਪਰ ਸਿਰਫ ਤੇ ਸਿਰਫ ਇਹ ਨਾ ਪੜ੍ਹ ਕੇ ਜਾਇਓ, ਇੰਨਾ ਧਿਆਨ ਰੱਖਿਓ। ਮੈਂ ਤੁਹਾਨੂੰ ਹਮੇਸ਼ਾ ਕਹਿੰਦਾ ਕਿ ਸਿਰਫ ਤੇ ਸਿਰਫ ਉਹ ਚੀਜ਼ ਨਾ ਪੜ੍ਹ ਕੇ ਜਾਇਓ, ਜਿੱਦਾਂ ਕਿ ਜੇਕਰ ਤੁਹਾਡੇ ਕੋਲ ਟਾਈਮ ਹੈਗਾ, ਤੁਹਾਡੇ ਕੋਲ ਖੁੱਲ੍ਹਾ ਟਾਈਮ ਆ ਪੜ੍ਹਨ ਨੂੰ, ਹੈ ਨਾ, ਤਾਂ ਤੁਸੀਂ ਇੱਕ ਵਾਰੀ ਡਿਟੇਲਡ ਕਰੰਟ ਅਫੇਅਰ ਜ਼ਰੂਰ ਪੜ੍ਹ ਲਿਓ। ਖਾਸ ਕਰ ਜੇ ਮੈਂ ਗੱਲ ਕਰਾਂ ਤਾਂ ਬਹੁਤ ਸਾਰੇ ਮੈਸੇਜ ਆਉਂਦੇ ਵੀ ਨੇ ਕਿ PPSC ਲਈ ਕੀ ਇਹ ਇਨਫ ਹੋਣਗੇ? ਦੇਖੋ ਜੀ, PPSC ਦਾ ਸੀਨੀਅਰ ਅਸਿਸਟੈਂਟ ਦਾ ਵੀ ਪੇਪਰ ਹੋਣਾ ਜਾਂ ਹੋਰ ਵੀ ਜਿਹੜੇ ਪੇਪਰ ਗਰੁੱਪ ਵੀ ਏ ਦੇ ਜਾਂ ਬੀ ਦੇ ਲੈਂਦਾ। ਦੇਖੋ ਜੀ, PPSC ਦਾ ਐਗਜ਼ਾਮ ਬਹੁਤ ਇੰਪੋਰਟੈਂਟ ਐਗਜ਼ਾਮ ਹੁੰਦਾ ਅਤੇ ਟਫ ਹੁੰਦਾ ਵਾ ਐਗਜ਼ਾਮ। PSSSB ਅਤੇ PPSC ਦੇ ਪੇਪਰਾਂ ਦੇ ਵਿੱਚ ਬਹੁਤ ਜ਼ਿਆਦਾ ਡਿਫਰੈਂਸ ਆ। ਤਾਂ ਕਰਕੇ ਮੈਂ ਤੁਹਾਨੂੰ ਇਹਦੇ ਲਈ ਕਦੇ ਵੀ ਆਪਣੇ ਵਾਲੇ ਕਰੰਟ ਅਫੇਅਰ ਮੈਂ ਤੁਹਾਨੂੰ ਸੁਜੈਸਟ ਨਹੀਂ ਕਰੂੰਗਾ। ਤਾਂ ਮੈਂ ਤੁਹਾਨੂੰ ਹਮੇਸ਼ਾ ਹੀ ਇਹ ਕਹਿੰਦਾ ਕਿ PSSSB ਦੇ ਪੇਪਰ, ਤੇ ਪੰਜਾਬ ਪੁਲਿਸ ਦੇ ਪੇਪਰ, ਤਾਂ ਇਹਨਾਂ ਲਈ ਤੁਸੀਂ ਆਪਣੇ ਕਰੰਟ ਅਫੇਅਰ ਜ਼ਰੂਰ ਫੋਲੋ ਕਰੋ। PPSC ਲਈ ਮੈਂ ਤੁਹਾਨੂੰ ਪਹਿਲਾਂ ਸੋਰਸ ਦੱਸੇ ਹੋਏ ਨੇ, ਤੁਹਾਨੂੰ ਡਿਟੇਲ 'ਚ ਪੜ੍ਹਨ ਦੀ ਲੋੜ ਪਏਗੀ। ਤਾਂ ਖਾਸ ਕਰ PPSC ਦਾ, ਜਿਨ੍ਹਾਂ ਨੇ PCS ਦਾ ਸੀਰੀਅਸ ਹੋ ਕੇ ਤਿਆਰੀ ਕਰ ਰਹੇ, ਉਹਨਾਂ ਨੂੰ ਤਾਂ ਸਭ ਕੁਝ ਪਤਾ, ਪਰ ਕੁਝ ਬੱਚਿਆਂ ਨੇ ਕੀ ਕੀਤਾ ਹੋਇਆ ਕਿ ਪੇਪਰ ਭਰਿਆ ਹੋਇਆ ਤੇ ਅਜੇ ਉਹ ਕੰਟੈਂਟ ਦੀ ਤਲਾਸ਼ ਹੀ ਕਰ ਰਹੇ ਨੇ ਕਿ ਕੰਟੈਂਟ ਕਿਹੜਾ ਕਰੀਏ। ਤਾਂ ਮੈਂ ਤੁਹਾਨੂੰ ਇਹੀ ਸਲਾਹ ਦਿੰਦਾ ਕਿ ਇੱਕ ਉਹੋ ਜਿਹੇ ਇੰਸਟੀਟਿਊਟ ਨੂੰ ਤੁਸੀਂ ਜੁਆਇਨ ਕਰੋ ਜਿਹੜਾ ਕਿ ਤੁਹਾਨੂੰ PPSC ਦੀ ਤਿਆਰੀ ਕਰਵਾ ਸਕੇ, ਹੈ ਨਾ। ਤਾਂ ਤੁਸੀਂ ਆਨਲਾਈਨ ਅੱਜ ਕੱਲ੍ਹ ਬਹੁਤ ਸੋਰਸ ਪਏ ਨੇ, ਵੀਡੀਓਜ਼ ਦੇਖ ਕੇ ਤੁਸੀਂ ਉਹ ਚੀਜ਼ਾਂ ਲੱਭ ਸਕਦੇ ਹੋ, ਫਾਈਂਡ ਕਰ ਸਕਦੇ ਹੋ। ਤਾਂ ਹੁਣ ਤਾਂ ਪੇਪਰ ਦੇ ਵਿੱਚ ਵੈਸੇ ਹੀ 3-4 ਮਹੀਨੇ ਰਹਿੰਦੇ ਨੇ, ਦਸੰਬਰ ਦੇ ਵਿੱਚ ਦੁਬਾਰਾ, ਹੈ ਨਾ, ਇਹਦਾ ਨਵਾਂ ਜਿਹੜਾ ਰੀਸ਼ਡਿਊਲ ਕੀਤਾ ਵਾ ਇਹਨਾਂ ਨੇ, ਤਾਂ ਤੁਸੀਂ ਉਹ ਕਰ ਸਕਦੇ ਹੋ, ਠੀਕ ਆ। ਤਾਂ ਆਪਣੇ ਚੈਨਲ ਦੇ ਉੱਤੇ ਆਪਾਂ PSSSB ਤੇ ਪੰਜਾਬ ਪੁਲਿਸ ਦਾ ਹੀ ਜਿਹੜਾ ਵਾ ਆਪਣਾ ਕੰਟੈਂਟ ਤੁਹਾਨੂੰ ਪ੍ਰੋਵਾਈਡ ਕਰਦੇ ਹਾਂ, ਸਿਰਫ GK ਦਾ। ਕਿਹੜੇ ਸ਼ਹਿਰ 17ਵੀਂ ਬ੍ਰਿਕਸ ਸਮਿਟ 2025 ਨੂੰ ਹੋਸਟ ਕਰਨ ਜਾ ਰਿਹਾ, ਜਾਂ ਕਿਹੜਾ ਦੇਸ਼ ਲਾ ਲਓ, ਹਨਾ? ਤਾਂ ਬ੍ਰਾਜ਼ੀਲ, ਇਹ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ। ਤਾਂ ਜੀ ਇਹ ਸਾਰਾ ਕੁਝ ਤੁਸੀਂ ਕਰ, 2026 ਦਾ ਜਿਹੜਾ ਬ੍ਰਿਕਸ ਦਾ ਸਮਿਟ ਆ, ਉਹ ਇੰਡੀਆ 'ਚ ਹੋਣਾ ਵਾ। ਇਹ ਵੀ ਆ ਸਕਦਾ, ਇਹ ਪੇਪਰ 'ਚ ਆ ਸਕਦਾ, ਠੀਕ ਹੈ ਜੀ। ਅੱਗੇ ਚੱਲਦੇ ਹਾਂ ਜੀ। Which two countries joined the New Development Bank ahead of the 17th BRICS Summit? ਤਾਂ ਕਿਹੜੀਆਂ ਦੋ ਕੰਟਰੀਜ਼ ਨੇ ਜੁਆਇਨ ਕੀਤਾ? ਤਾਂ ਕੋਲੰਬੀਆ ਐਂਡ ਉਜ਼ਬੇਕਿਸਤਾਨ ਨੇ ਕੀਤਾ ਵਾ। ਤਾਂ ਇਹ ਕਰ ਲਿਓ ਜੀ। 11 ਨੰਬਰ ਕੁਐਸਚਨ ਦੇ ਆਗੇ, 2025 ਦਾ ਵਿੰਬਲਡਨ ਟਾਈਟਲ ਦਾ ਖਿਤਾਬ ਦੱਸੋ ਕਿਹਨੇ ਜਿੱਤਿਆ ਵਾ? ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ, ਇਹ ਜ਼ਰੂਰ ਪੁੱਛੇ ਜਾਂਦੇ ਨੇ ਪੇਪਰ ਚੋਂ, ਹਨਾ। ਤਾਂ ਇਹਦੇ 'ਚ ਜੈਨਿਕ ਸਿਨਰ ਨੇ ਇਹ ਜਿਹੜਾ ਮੈਨਸ ਸਿੰਗਲ ਟਾਈਟਲ ਆ, ਉਹ ਜਿੱਤਿਆ, ਠੀਕ ਆ। ਵੂਮੈਨਸ ਜਿੱਤਿਆ ਵਾ ਈਗਾ ਸਵੈਟਿਕ, ਪੋਲੈਂਡ ਦੇ ਨੇ, ਇਹਨਾਂ ਨੇ ਇਹ ਜਿੱਤਿਆ ਵਾ। ਕਿਹੜੀ ਭਾਰਤੀ ਸਾਈਟ ਨੂੰ ਹਾਲ ਹੀ ਦੇ ਵਿੱਚ ਯੂਨੈਸਕੋ ਦੀ ਵਿਸ਼ਵ ਵਿਰਾਸਤ ਸੂਚੀ ਦੇ ਵਿੱਚ ਲਿਖਿਆ ਹੋਇਆ ਹੈ ਕਿ ਉਹ 44ਵੀਂ ਵਿਸ਼ਵ ਵਿਰਾਸਤ ਸਾਈਟ ਬਣੀ, ਠੀਕ ਆ? Which Indian site is recently inscribed on the UNESCO World Heritage Site, becoming India's 44th World Heritage Site? ਦੇਖੋ ਜੀ, ਇਹ ਕੁਐਸਚਨ ਤੁਸੀਂ ਪੁਰਾਣੇ ਪੇਪਰ 'ਚ ਆ ਕੇ ਦੇਖ ਲਓ, ਪੱਕਾ ਆਉਂਦੇ ਹੀ ਆਉਂਦੇ ਨੇ। ਤਾਂ ਜੀ ਮਰਾਠਾ ਮਿਲਟਰੀ ਲੈਂਡਸਕੇਪ ਸਾਈਟ ਆ ਜਿਹੜੀ, ਉਹ ਇਸ ਟਾਈਮ 44ਵੀਂ ਸਾਈਟ ਬਣੀ ਹੋਈ ਆ, ਠੀਕ ਆ। ਤਾਂ ਇਹ ਤੁਸੀਂ ਸਾਰਾ ਕਰ ਲਿਓ, 42 43 ਤੋਂ ਵੀ ਤੁਸੀਂ ਇਹਨੂੰ ਯਾਦ ਕਰਕੇ ਰੱਖਿਓ ਕਿਉਂਕਿ ਪੇਪਰ ਦੇ ਵਿੱਚ ਇਹ ਆਉਂਦੀ ਹੈ। ਤਾਂ ਨੈਕਸਟ ਕੁਐਸਚਨ ਦੇ ਉੱਤੇ ਆਪਾਂ ਆ ਗਏ ਹਾਂ। ਕਹਿੰਦੇ ਇੰਡੀਆ ਦਾ ਜਿਹੜਾ, which is the India's first ISO certified police station? Police station ਨੂੰ ISO certified ਦਾ ਪ੍ਰਮਾਣ ਦਿੱਤਾ ਗਿਆ, ਦੱਸੋ ਕਿਹਨੇ? ਮੋਹਾਲੀ, ਹੈਦਰਾਬਾਦ ਜਾਂ ਅਰਤੁੰਕਲ ਜਾਂ ਬਾਂਦਰਾ ਨੂੰ? ਤਾਂ ਇਹਦਾ ਬਿਲਕੁਲ ਸਹੀ ਆਨਸਰ ਸਾਡੇ ਕੋਲ ਸੀ ਆ ਜਾਏਗਾ, ਠੀਕ ਹੈ। ਅਰਥੁੰਕਲਪੁਰ ਸਟੇਸ਼ਨ, ਸਾਡਾ ਸੀ ਆਪਸ਼ਨ ਬਿਲਕੁਲ ਸਹੀ ਚਲਾ ਗਿਆ। 2025 ਮੈਂ UN population award ਦੱਸੋ ਕਿਹਨੇ ਜਿੱਤਿਆ ਵਾ ਜੀ? 14ਵੇਂ ਦਾ ਬਿਲਕੁਲ ਸਹੀ ਆਨਸਰ ਵਰੁਣ ਦੇਸ਼ ਪਾਂਡੇ ਆਏਗਾ ਜੀ। ਬਹੁਤ ਇੰਪੋਰਟੈਂਟ ਕੁਐਸਚਨ ਆ ਜੀ ਇਹ ਵੀ। ਨੈਕਸਟ ਚੱਲਦੇ ਹਾਂ ਜੀ ਅਸੀਂ 15ਵੇਂ ਕੁਐਸਚਨ ਤੇ। What is the name of India's first indigenous diving support system? ਬਹੁਤ ਇੰਪੋਰਟੈਂਟ ਕੁਐਸਚਨ ਆ ਜੀ ਇਹ ਵੀ। 15ਵੇਂ ਦਾ ਸਹੀ ਆਨਸਰ ਸਾਡੇ ਕੋਲ INS ਨਿਸਤਾਰ ਆਏਗਾ ਜੀ। ਇਹ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ।
ਤਾਂ ਇਹਨੂੰ ਤਿੰਨ ਚਾਰ ਵਾਰੀ ਜਦੋਂ ਤੁਸੀਂ ਯਾਦ ਕਰੋਗੇ ਨਾ, ਤੁਹਾਨੂੰ ਮੈਨੂੰ ਨਹੀਂ ਲੱਗਦਾ ਕਿ ਇੱਕ ਸਾਲ ਦੇ ਕਰੰਟ ਅਫੇਅਰ ਤੁਹਾਨੂੰ ਭੁੱਲਣਗੇ, ਹਨਾ? ਕਿਉਂਕਿ ਜੇ 50 ਕੁਐਸਚਨ ਆਪਾਂ ਲਾ ਲਈਏ ਤਾਂ ਜੇਕਰ ਤੁਸੀਂ ਵੈਸੇ ਕਰਦੇ ਹੋ ਤਾਂ 1200। ਪਹਿਲਾਂ ਆਪਾਂ 100 ਕੁਐਸਚਨ ਕਰਦੇ ਹੁੰਦੇ ਸੀਗੇ ਪਹਿਲਾਂ ਸਾਲ ਦੇ, ਤਾਂ ਹੁਣ ਆਪਾਂ 50 ਕਰ ਰਹੇ ਹਾਂ, ਜਿਹੜੇ ਕਿ ਆਪਣੇ ਮੰਥਲੀ ਜਿਹੜੇ ਪਹਿਲਾਂ ਆਪਾਂ 100 100 ਪ੍ਰੋਵਾਈਡ ਕਰਦੇ, ਹੁਣ ਤੁਹਾਨੂੰ 50 50 ਕਰ ਰਹੇ ਹਾਂ, ਕਿਉਂਕਿ ਥੋੜ੍ਹੇ ਸਮੇਂ ਦੀ ਵੀ ਕਮੀ ਰਹਿੰਦੀ ਹੈ ਤਿਆਰ ਕਰਨ ਦੀ। ਜਿੱਦਾਂ ਕਿ ਤੁਹਾਨੂੰ ਪਤਾ ਕਿ ਪਹਿਲਾਂ ਹੀ ਕਲਾਸਾਂ ਬਹੁਤ ਲੇਟ ਆਉਂਦੀਆਂ ਨੇ, ਤਾਂ ਜਿੰਨਾ ਵੀ ਕੰਟਰੀਬਿਊਸ਼ਨ ਆਪਣੇ ਤੋਂ ਹੋ ਰਿਹਾ ਵਾ, ਉਹ ਆਪਾਂ ਕਰ ਰਹੇ ਹਾਂ। ਤਾਂ ਇਸ ਵਾਰ ਆਪਾਂ ਮੋਸਟ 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 ਇੰਪੋਰਟੈਂਟ, ਤਾਂ ਹੀ ਇਹਨੂੰ ਆਪਾਂ Speedy current affair series ਨੂੰ ਆਪਾਂ ਨਾਮ ਦਿੱਤਾ ਵਾ। ਤਾਂ ਇਹਨੂੰ ਜ਼ਰੂਰ ਤੁਸੀਂ ਕਰਕੇ ਜਾਣਾ ਵਾ, ਠੀਕ ਆ? 600 700 ਕਰੰਟ ਅਫੇਅਰ ਯਾਦ ਕਰਨਾ ਤੁਹਾਡਾ ਸਾਲ ਲਈ ਕੋਈ ਖਾਸ ਮੁਸ਼ਕਲ ਚੀਜ਼ ਨਹੀਂ ਗੀ, ਠੀਕ ਆ? ਰੀਸੈਂਟਲੀ which state launch the ਮੁੱਖ ਮੰਤਰੀ ਸਿਹਤ ਯੋਜਨਾ? 16ਵੇਂ ਦਾ ਸਹੀ ਆਨਸਰ ਸਾਡੇ ਕੋਲ ਸੀ ਪੰਜਾਬ ਆ ਜਾਏਗਾ ਜੀ, ਠੀਕ ਆ? ਤਾਂ ਇਹ ਕਰ ਲਿਓ, ਠੀਕ ਆ? ਇਹਨਾਂ ਦਾ ਜਿਹੜੀ ਇੰਪੋਰਟੈਂਟ ਪੁਆਇੰਟ ਇਹਦੇ ਵਿੱਚ ਆਪਾਂ ਮੈਂਸ਼ਨ ਕੀਤੇ। Which organizer released the second edition of the North Eastern Region District SDG Index? 17 ਦਾ ਸਹੀ ਆਨਸਰ ਸਾਡੇ ਕੋਲ ਨੀਤੀ ਆਯੋਗ ਆ ਜਾਊਗਾ ਜੀ। ਡੀ ਆਪਸ਼ਨ ਬਿਲਕੁਲ ਸਹੀ ਚਲੇਗੀ ਜੀ। ਏਸ਼ੀਆ ਦੀ ਸਭ ਤੋਂ ਵੱਡੀ ਜੰਗਲ ਸਫਾਰੀ ਦਾ ਵਿਕਾਸ, Asia's biggest jungle safari being develop ਕਿੱਥੇ ਹੋ ਰਹੀ ਹੈ ਜੀ? 18 ਦਾ ਸਹੀ ਆਨਸਰ ਸਾਡੇ ਕੋਲ ਸੀ ਹਰਿਆਣਾ ਆ ਜਾਏਗਾ, ਠੀਕ ਆ? ਸੀ ਆਪਸ਼ਨ ਸਾਡੀ ਬਿਲਕੁਲ ਸਹੀ ਹੋ ਗਈ ਇਹਦੇ ਵਿੱਚ। ਕਹਿੰਦੇ ਇੰਡੀਆ ਨੇ ਰੈਂਕ ਕੀਤਾ dash among world's most equal countries as per World Bank report. ਤਾਂ 19 ਦਾ ਸਹੀ ਆਨਸਰ ਸਾਡੇ ਕੋਲ ਬੀ ਆ ਜਾਏਗਾ ਜੀ, ਠੀਕ ਆ? ਬਿਲਕੁਲ ਸਹੀ ਆਨਸਰ ਇਹਦੇ ਵਿੱਚ ਬੀ ਆਪਸ਼ਨ, ਚੌਥੇ ਰੈਂਕ ਦੇ ਉੱਤੇ ਇੰਡੀਆ ਰਹੀ ਹੈ ਜੀ। 20 ਨੰਬਰ, ਕੌਣ ਭਾਰਤ ਦੀ ਪਹਿਲੀ ਨੇਵੀ ਫਾਈਟਰ ਮਹਿਲਾ ਪਾਇਲਟ ਬਣੀ ਹੈ? ਬਹੁਤ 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 ਇੰਪੋਰਟੈਂਟ ਕੁਐਸਚਨ ਆ ਜੀ ਨੇਵੀ ਦੇ। ਤਾਂ ਆਸਥਾ ਪੂਨੀਆ ਰਹੇ ਨੇ। ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ, ਠੀਕ ਆ? Which state become the first to use Face ID technology for ration distribution? ਤਾਂ 24th ਦਾ ਸਹੀ ਆਨਸਰ ਸਾਡੇ ਕੋਲੇ ਹਿਮਾਚਲ ਪ੍ਰਦੇਸ਼ ਆ ਗਿਆ। ਭਾਰਤ ਦਾ ਫਸਟ ਵੁਡਨ ਇਮਾਰਤ ਗੁਰਦੁਆਰਾ ਸਾਹਿਬ ਕਿੱਥੇ ਖੋਲ੍ਹਿਆ ਗਿਆ? ਜਾਂ India's first wooden Gurdwara Sahib open ਕਿੱਥੇ ਹੋਇਆ ਵਾ ਜੀ? ਫਾਜ਼ਿਲਕਾ, ਪੰਜਾਬ ਦੇ ਵਿੱਚ ਓਪਨ ਹੋਇਆ। ਇਹ ਆਪਸ਼ਨ ਸਾਡੀ 22ਵੇਂ ਦੀ ਬਿਲਕੁਲ ਸਹੀ ਚਲੇਗੀ। ਵਰਲਡ ਫੂਡ ਇੰਡੀਆ ਦੇ ਚੌਥੇ ਸੰਸਕਰਨ ਦਾ ਵਿਸ਼ਾ ਦੱਸੋ ਕੀ ਆ ਜੀ? ਮਤਲਬ ਥੀਮ ਪੁੱਛ ਲਿਆ ਹੋਇਆ ਇਹਨਾਂ ਨੇ, ਤਾਂ processing for prosperity, B option ਸਹੀ ਚਲੇਗੀ। 24 ਨੰਬਰ ਕੁਐਸਚਨ ਦੇ ਉੱਤੇ ਆ ਗਿਆ, What was the International Conference on Sustainable and Responsible Mining 2025 held? 24 ਦਾ ਸਹੀ ਆਨਸਰ ਸਾਡੇ ਕੋਲੇ ਸੀ ਹੈਦਰਾਬਾਦ ਆ ਜਾਏਗਾ ਜੀ। ਨੈਕਸਟ ਚੱਲਦੇ ਹਾਂ ਜੀ 25 ਨੰਬਰ ਦਾ, ਕਿਸ ਸੰਗਠਨ ਨੇ State of Food Security and Nutrition 2025 ਦੀ ਜਿਹੜੀ ਰਿਪੋਰਟ ਆ, ਉਹ ਜਾਰੀ ਕੀਤੀ ਆ ਜੀ? 25 ਦਾ ਸਹੀ ਆਨਸਰ FAO, A option ਸਾਡੇ ਕੋਲੇ ਬਿਲਕੁਲ ਸਹੀ ਚਲੇਗੀ ਜੀ। Most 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 important question ਹੈ ਜੀ। ਇੰਡੀਆ ਦਾ ਜਿਹੜਾ ਪਹਿਲਾ ਕਹਿੰਦੇ ਹਿੰਦੀ ਮੀਡੀਅਮ MBBS college ਆ, ਕਿਹੜੀ ਸਟੇਟ ਦੇ ਵਿੱਚ ਓਪਨ ਹੋਣ ਜਾ ਰਿਹਾ ਵਾ? ਮੱਧ ਪ੍ਰਦੇਸ਼ ਦੇ ਵਿੱਚ ਇਹ ਓਪਨ ਹੋਣ ਜਾ ਰਿਹਾ ਵਾ। ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ ਇਹਦੀ।
ਕਿਹੜਾ ਦੇਸ਼ ਫਾਈਡ ਵਰਲਡ ਕੱਪ 2025 ਦੀ ਮੇਜ਼ਬਾਨੀ ਕਰੇਗਾ? 27 ਦਾ ਸੀ, ਇੰਡੀਆ ਆਪਣਾ ਮੇਜ਼ਬਾਨੀ ਕਰ ਰਿਹਾ ਵਾ ਜੀ। Which app won the WSIS World Summit on the Information Society Champion 2025 the digital governance ਦਾ ਜਿਹੜਾ ਅਵਾਰਡ ਇਹਨਾਂ ਨੂੰ ਕਿਹਨੂੰ ਜਿੱਤਿਆ ਭਾਜੀ? ਮੇਰੀ ਪੰਚਾਇਤ ਐਪ ਨੇ ਜਿੱਤਿਆ ਭਾਜੀ। ਡੀ ਆਪਸ਼ਨ 28 ਦੀ ਸਾਡੀ ਬਿਲਕੁਲ ਸਹੀ ਚਲੇਗੀ। ਕੌਣ ਆਸਕਰ ਫॉर ਮੈਜੀਸ਼ੀਅਨ ਜਿੱਤਣ ਵਾਲਾ ਪਹਿਲਾ ਭਾਰਤੀ ਬਣ ਗਿਆ ਵਾ? ਬਹੁਤ ਇੰਪੋਰਟੈਂਟ, ਇੱਕ ਵਾਰ ਫਿਰ ਤੋਂ ਤੁਹਾਡੇ ਲਈ ਇੰਪੋਰਟੈਂਟ ਵਰਡ ਮੈਂ ਤਾਂ ਯੂਜ਼ ਕਰ ਰਿਹਾ ਕਿਉਂਕਿ ਸਾਰੇ ਦੇ ਸਾਰੇ ਕੁਐਸਚਨ ਬਹੁਤ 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 ਜ਼ਿਆਦਾ ਇੰਪੋਰਟੈਂਟ ਆ ਰਹੇ ਨੇ, ਠੀਕ ਆ। ਸੁਹਾਨੀ ਸ਼ਾਹ ਨੇ ਜਿੱਤਿਆ ਵਾ ਇਹ Oscar for Magician award. Recently India ਤੇ ਕਿਹੜੀ ਕੰਟਰੀ ਸਾਈਨ ਕੀਤਾ ਵਾ ਜਿਨ੍ਹਾਂ ਨੇ Comprehensive Economic and Trade Agreement, free bilateral free trade agreement ਕੀਤਾ ਵਾ ਇੰਡੀਆ ਨੇ ਕੀਤਾ ਜੀ, ਯੂਨਾਈਟਿਡ ਕਿੰਗਡਮ, ਯੂਕੇ ਨਾਲ ਕੀਤਾ ਵਾ ਜੀ। ਇਹ ਆਪਸ਼ਨ 30 ਦੀ ਬਿਲਕੁਲ ਸਹੀ ਚਲੇਗੀ। IRDA ਦੇ ਚੇਅਰਮੈਨ ਕੌਣ ਬਣੇ ਨੇ ਹੁਣੇ ਰੀਸੈਂਟਲੀ? ਤਾਂ 31 ਦਾ ਸਹੀ ਆਨਸਰ ਸਾਡੇ ਕੋਲ ਅਜੇ ਸੇਠ, ਡੀ ਆਪਸ਼ਨ ਬਿਲਕੁਲ ਸਹੀ ਹੋ ਗਈ ਹੋਈ ਆ ਜੀ। 32 ਨੰਬਰ ਕੁਐਸਚਨ ਹੈ, ਜੀਪੀ ਬਿਰਲਾ ਮੈਮੋਰੀਅਲ ਅਵਾਰਡ 2025 ਨਾਲ ਕਿਹਨੂੰ ਸਨਮਾਨਿਤ ਕੀਤਾ ਗਿਆ ਹੈ ਜੀ? 32ਵੇਂ ਦਾ ਸਹੀ ਆਨਸਰ ਡਾਕਟਰ ਵੀ ਨਾਰਾਇਣ, ਏ ਆਪਸ਼ਨ ਬਿਲਕੁਲ ਸਹੀ ਚਲੇਗੀ ਹੋਈ ਹੈ ਜੀ। ਕਿਸ ਨੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਤੋਂ ਕਲਿੰਗਾ ਰਤਨਾ ਅਵਾਰਡ ਜਿੱਤਿਆ ਵਾ? 33rd ਦਾ ਸਹੀ ਆਨਸਰ ਸੀ ਧਰਮਿੰਦਰ ਪ੍ਰਧਾਨ ਨੇ ਜਿੱਤਿਆ ਵਾ ਜੀ। ਸੀ ਆਪਸ਼ਨ ਸਾਡੀ ਇਹਦੇ ਵਿੱਚ ਬਿਲਕੁਲ ਸਹੀ ਆ। ਯੂਨੀਅਨ ਐਜੂਕੇਸ਼ਨ ਮਿਨਿਸਟਰ ਨੇ ਧਰਮਿੰਦਰਾ ਪ੍ਰਧਾਨ। ਕਿਸ ਮੈਰਾਥਨ ਦੌੜਾਕ ਹੁਣੇ recently, which marathon runner legend passed away at the age of 114 after being hit by a car? ਤਾਂ ਜੀ ਇਹ ਫੌਜਾ ਸਿੰਘ ਆਪਣੇ ਪੰਜਾਬ ਦੇ ਨੇ, ਜਿਨ੍ਹਾਂ ਨੇ ਕਿ ਇੱਕ ਕਾਰ ਦੇ ਨਾਲ ਟਕਰਾਉਣ ਨਾਲ ਉਹਨਾਂ ਦੀ ਡੈਥ ਹੋ ਗਈ ਹੋਈ ਆ। ਕਿਹੜਾ ਰਾਜ ਜਿਹੜਾ ਵਾ ਉਹ ਫਸਟ ਵਾ ਜਿਹੜਾ ਕਿ ਕਰੂਜ਼ ਭਾਰਤ ਮਿਸ਼ਨ ਦੇ ਵਿੱਚ ਜੁਆਇਨ ਕਰੇਗਾ? 35 ਦਾ ਸਹੀ ਆਨਸਰ ਗੁਜਰਾਤ, ਡੀ ਆਪਸ਼ਨ ਬਿਲਕੁਲ ਸਹੀ ਚਲੇਗੀ ਜੀ। ਟਾਈਮ 100 ਕ੍ਰੀਏਟਰ ਦੀ ਸੂਚੀ ਵਿੱਚ ਸ਼ਾਮਲ ਹੋਣ ਵਾਲੇ ਇਕਲੌਤੇ ਭਾਰਤੀ ਯੂਟਿਊਬਰ ਕੌਣ ਬਣਿਆ? ਤਾਂ ਬਹੁਤ ਹੀ ਇੰਪੋਰਟੈਂਟ ਕੁਐਸਚਨ ਇਹ ਬਣਿਆ, ਠੀਕ ਹੈ ਜੀ। ਪ੍ਰਾਜਕਤਾ ਕੋਹਲੀ ਬਣੇ ਨੇ 100 ਟਾਈਮ 100 ਕ੍ਰੀਏਟਰ ਲਿਸਟ ਦੇ ਵਿੱਚ। ਕਿਹੜੀ ਕੰਪਨੀ ਆ ਜਿਹੜੀ ਪਹਿਲੀ ਆ ਜਿਹੜੀ ਕਿ ਜਿੱਤ ਗਈ 4 ਟ੍ਰਿਲੀਅਨ ਡਾਲਰ ਵੈਲਿਊ ਤੇ ਪਹੁੰਚ ਗਈ ਆ? ਠੀਕ ਆ ਜੀ, ਇਹ ਬਣੀ ਹੈ ਨਵੀਡੀਆ। ਨੈਕਸਟ ਚੱਲਦੇ ਹਾਂ ਜੀ ਅਸੀਂ 38 ਨੰਬਰ ਕੁਐਸਚਨ ਦੇ। Which state or union territory launched the Saheli card for free bus travel only for local women? 38 ਦਾ ਸਹੀ ਆਨਸਰ ਦਿੱਲੀ ਆ ਜਾਏਗਾ ਜੀ। ਬੀ ਆਪਸ਼ਨ ਬਿਲਕੁਲ ਸਹੀ ਚਲੇਗੀ। 39 number question, who launch the US political party called the American Party? Star mark ਆ ਜੀ। ਨਵੀਂ ਪਾਰਟੀ ਲਾਂਚ ਕਰਤੀ ਹੋਈ ਆ ਐਲਨ ਮਸਕ ਨੇ। ਇਹ ਆਪਸ਼ਨ 39th ਦਾ ਬਿਲਕੁਲ ਸਹੀ ਚਲਾ ਗਿਆ।
Star of the Bollywood Walk of Fame ਤੇ ਸਨਮਾਨਿਤ ਕਰਨ ਵਾਲਾ ਪਹਿਲਾ ਭਾਰਤੀ ਕੌਣ ਆ ਜੀ? ਕਿਹਨੂੰ ਮਿਲਿਆ ਵਾ ਜੀ? ਦੀਪਿਕਾ ਪਾਦੂਕੋਣ ਨੂੰ ਇਹ ਅਵਾਰਡ ਮਿਲਿਆ ਵਾ। ਡੀ ਆਪਸ਼ਨ ਬਿਲਕੁਲ ਸਹੀ ਚਲੇਗੀ ਇਹਦੇ ਵਿੱਚ ਆਪਣੀ। ਇੰਡੀਗੋ ਦੇ ਨਾਨ ਕਾਰਜਕਾਰੀ ਡਾਇਰੈਕਟਰ ਵਜੋਂ, ਨਾਨ ਐਗਜ਼ੀਕਿਊਟਿਵ ਡਾਇਰੈਕਟਰ ਇੰਡੀਗੋ ਦੇ ਹੁਣੇ ਰੀਸੈਂਟਲੀ ਕੌਣ ਬਣੇ ਜੀ? ਅਮਿਤਾਭ ਕਾਂਤ ਬਣੇ ਨੇ, ਠੀਕ ਆ। ਕਿਹੜੀ ਕੰਪਨੀ ਭਾਰਤ ਦੀ ਪਹਿਲੀ ਪ੍ਰਾਈਵੇਟ ਸੈਟੇਲਾਈਟ ਇੰਟਰਨੈਟ ਸੇਵਾ ਦੀ ਸ਼ੁਰੂਆਤ ਕਰਨ ਜਾ ਰਹੀ ਆ? ਤਾਂ ਬਹੁਤ ਅਨੰਤ ਟੈਕਨੋਲੋਜੀਜ਼ ਕਰਨ ਜਾ ਰਹੀ ਆ। 42nd ਦਾ ਇਹ ਆਪਸ਼ਨ ਬਿਲਕੁਲ ਸਹੀ ਹੋਊਗਾ ਜੀ। Which school won first prize in the NASA NSS contest? ਤਾਂ ਜੀ SRN Mehta school ਆ ਜਿਹੜਾ ਕਿ ਇਹ ਪ੍ਰਾਈਜ਼ ਜਿੱਤਿਆ ਵਾ। ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਨਾਮ ਤੇ ਕਿਸ ਯੂਨੀਵਰਸਿਟੀ ਦਾ ਨਾਮ ਬਦਲ ਲਿਆ ਜਾਵੇਗਾ? ਠੀਕ ਆ, ਹੁਣੇ ਰੀਸੈਂਟਲੀ 44ਵਾਂ ਕੁਐਸਚਨ ਆ ਵਾ ਜੀ, ਬੈਂਗਲੌਰ ਸਿਟੀ ਯੂਨੀਵਰਸਿਟੀ। ਇਹ ਇੰਪੋਰਟੈਂਟ ਆ ਕਿਉਂਕਿ ਨਿਊਜ਼ ਦੇ ਵਿੱਚ ਰਹੇਗਾ ਇਹ। Who launch India's first unified flood forecasting platform C Flood? ਤਾਂ ਜੀ ਇਹ ਵੀ ਬਹੁਤ ਇੰਪੋਰਟੈਂਟ ਆ। ਤਾਂ ਜੁਲਾਈ ਦਾ ਕੁਐਸਚਨ ਆ ਇਹ, 45ਵੇਂ ਦਾ ਸੀ, CR Patil. ਕਿਸ ਨੂੰ RBI ਦਾ ਨਵਾਂ ਐਗਜ਼ੀਕਿਊਟਿਵ ਡਾਇਰੈਕਟਰ ਬਣਾਇਆ ਗਿਆ ਵਾ? 46 ਦਾ ਸਹੀ ਆਨਸਰ, ਠੀਕ ਆ, ਕੇਸ਼ਵਨ ਰਾਮਚੰਦਰਨ ਨੂੰ ਬਣਾਇਆ ਗਿਆ ਵਾ ਜੀ। ਭਾਰਤ ਵਿੱਚ ਰਾਸ਼ਟਰੀ ਡਾਕਟਰ ਡੇ, ਨੈਸ਼ਨਲ ਡਾਕਟਰ ਡੇ ਕਦੋਂ ਸੈਲੀਬ੍ਰੇਟ ਕੀਤਾ ਜਾਂਦਾ? 1 ਜੁਲਾਈ ਨੂੰ ਸੈਲੀਬ੍ਰੇਟ ਕੀਤਾ ਜਾਂਦਾ। ਤਾਂ ਡੇਜ਼ ਆਪਾਂ ਸਾਰੇ ਜਾਂ ਥੀਮ ਹੋ ਗਈ, ਤੁਹਾਨੂੰ ਇੱਕੋ ਹੀ ਉਹਦੇ ਵਿੱਚ ਕਰਤਾ ਹੋਇਆ, ਠੀਕ ਹੈ। Behind the mask, who heals the healers? ਤਾਂ ਵਰਲਡ ਪੋਪੂਲੇਸ਼ਨ ਡੇ ਹੋ ਗਿਆ, ਵਰਲਡ ਯੂਥ ਸਕਿੱਲ ਡੇ, ਤਾਂ ਬ੍ਰੇਨ ਡੇ, ਸਾਰੇ ਆਪਾਂ ਡੇਜ਼ ਆਪਾਂ ਤੁਹਾਨੂੰ PDF 'ਚ ਪ੍ਰੋਵਾਈਡ। ਕਹਿੰਦੇ ਇੰਡੀਆ ਦਾ ਜਿਹੜਾ ਰੈਂਕ ਆ ਹੈਨਲੇ ਪਾਸਪੋਰਟ ਇੰਡੈਕਸ 2025, ਜਿਹਦੇ ਵਿੱਚ ਕਿ ਜੁਲਾਈ ਦੇ ਵਿੱਚ ਹੁਣੇ ਰੀਸੈਂਟਲੀ ਇੰਡੈਕਸ ਜਾਰੀ ਕੀਤਾ ਗਿਆ, ਇੰਡੀਆ ਦਾ ਰੈਂਕ ਕੀ ਰਿਹਾ ਗਾ ਜੀ? 77th rank India ਦਾ ਰਿਹਾ। 48 ਕੁਐਸਚਨ ਸਾਡੇ ਕੋਲੇ ਹੋ ਗਏ ਹੋਏ ਨੇ। ਕਹਿੰਦੇ ਹੁਣੇ ਰੀਸੈਂਟਲੀ ਆਦਿਤੀ ਜਿਹੜੀ ਸਕੀਮ ਆ, ਉਹ MSME ਦੇ ਅੰਡਰ, ਉਹ ਕਿਹਨੇ ਲਾਂਚ ਕੀਤੀ ਆ? 49 ਦਾ ਸਹੀ ਆਨਸਰ ਮਨੋਹਰ ਲਾਲ ਖੱਟਰ ਨੇ ਇਹ ਲਾਂਚ ਕੀਤੀ ਆ ਜੀ। Order of the Star in Ghana, highest ਵਾ ਜਿਹੜਾ ਸਨਮਾਨ, ਉਹ ਕਿਹਨੂੰ ਕਿਹਨੂੰ ਨਵਾਜਿਆ ਗਿਆ? ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ। ਸੀ ਆਪਸ਼ਨ ਬਿਲਕੁਲ ਸਹੀ ਚਲੇਗੀ, ਠੀਕ ਆ। ਤਾਂ ਜੀ ਇਹ ਸੀਗੇ ਜੀ ਅੱਜ ਦੇ ਆਪਣੇ 50 ਕੁਐਸਚਨ। ਤਾਂ ਉਮੀਦ ਆ ਕਿ ਤੁਹਾਨੂੰ ਕੁਐਸਚਨ ਵਧੀਆ ਲੱਗੇ ਹੋਣਗੇ। ਤਾਂ ਜੀ ਥੋੜਾ ਸਪੋਰਟ ਲਈ ਮੈਂ ਤੁਹਾਨੂੰ ਪਿਛਲੀ ਵਾਰ ਵੀ ਕਿਹਾ ਸੀ, ਬੱਚੇ ਫਿਰ ਵੀ ਸ਼ੇਅਰ ਨਹੀਂ ਕਰ ਰਹੇ, ਤਾਂ ਮੈਂ ਇੱਕ ਵਾਰ ਫੇਰ ਤੋਂ ਤੁਹਾਨੂੰ ਬੇਨਤੀ ਕਰਾਂਗਾ ਕਿ ਬਹੁਤ ਮਿਹਨਤ ਲੱਗਦੀ ਆ। ਅੱਜ ਦੀ ਵੀ ਸਾਰੀ ਦਿਹਾੜੀ ਲੱਗ ਗਈ ਇਹਨੂੰ ਤਿਆਰ ਕਰਨ ਲਈ, 4 ਘੰਟੇ, 3-4 ਘੰਟੇ ਆਰਾਮ ਨਾਲ ਲੱਗ ਜਾਂਦੇ ਆ ਕੁਐਸਚਨ ਫਾਈਂਡ ਕਰਨੇ, ਕੁਐਸਚਨ ਦੀ ਟਰਾਂਸਲੇਸ਼ਨ ਕਰਨੀ, ਕੁਐਸਚਨ ਦੇ ਕੋਈ ਜਿਹੜੇ ਆਪਣੇ ਹੁੰਦੇ ਨੇ ਇਹਦੇ ਆਪਾਂ ਐਕਸਟਰਾ ਪੁਆਇੰਟ, ਬੁਲਟ ਪੁਆਇੰਟ ਆਪਾਂ ਬਣਾਉਂਦੇ ਆ ਕਿ ਹਾਂ ਕਈ ਵਾਰ ਕੁਐਸਚਨ ਐਗਜ਼ਾਮੀਨਰ ਘੁਮਾ ਕੇ ਪੁੱਛ ਲੈਂਦਾ, ਤਾਂ ਕਾਫੀ ਟਾਈਮ ਲੱਗ ਜਾਂਦਾ। ਤਾਂ 4-5 ਘੰਟੇ ਟੋਟਲ ਰਿਕਾਰਡਿੰਗ ਸਣੇ ਇਹਨੂੰ ਸੈਟਿੰਗ ਵਗੈਰਾ ਕਰਨ ਕੁਰਨ ਨੂੰ ਲੱਗ ਜਾਂਦੇ ਨੇ। ਤਾਂ ਮੇਰੀ ਤੁਹਾਨੂੰ ਇਹੀ ਬੇਨਤੀ ਆ ਕਿ ਆਪਣੀ ਜਿਹੜੇ ਇਹ ਚੈਨਲ ਆ, ਆਪਣੇ ਚੈਨਲ ਨੂੰ ਤੁਸੀਂ ਜ਼ਰੂਰ ਸ਼ੇਅਰ ਕਰੋ ਜੀ ਆਪਣੇ ਦੋਸਤਾਂ ਮਿੱਤਰਾਂ ਤੱਕ, ਹੈ ਨਾ।
ਤਾਂ ਜੋ ਉਹਨਾਂ ਨੂੰ ਵੀ ਹੈਲਪ ਹੋ ਸਕੇ, ਤਾਂ ਇਹਦੇ ਨਾਲ ਥੋੜ੍ਹਾ ਬਹੁਤ ਮੇਰੀ ਵੀ ਮੋਟੀਵੇਸ਼ਨ ਵੱਧ ਸਕੇ ਕਿ ਹਾਂ, ਆਪਾਂ ਤਿਆਰ ਕਰ ਰਹੇ ਹਾਂ। ਤਾਂ ਅੱਜ ਇੰਨੇ ਬੱਚੇ ਇਹਦੇ ਕੰਟੈਂਟ ਦੀ ਵੇਟ ਕਰ ਰਹੇ ਨੇ, ਠੀਕ ਆ। ਬਹੁਤ ਮੈਸੇਜ ਬੱਚੇ ਕਰਦੇ ਨੇ, ਕੁਛ ਬੱਚੇ ਬਹੁਤ ਆਪਣਾ ਸਾਥ ਦਿੰਦੇ ਨੇ। ਤਾਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂ ਕਿ ਜਿਨ੍ਹਾਂ ਤੱਕ ਵੀ ਇਹ ਵੀਡੀਓ ਪਹੁੰਚ ਸਕਦੀ ਆ ਤਾਂ ਜ਼ਰੂਰ ਪਹੁੰਚਾਓ ਜੀ। ਤਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, PDF share ਕਰ ਦਿਆ ਕਰੋ, ਚਾਹੇ ਜੇ ਵੀਡੀਓ ਨਹੀਂ ਸ਼ੇਅਰ ਕਰਨੀ ਤਾਂ PDF share ਹੈ, ਤਾਂ ਜੋ ਉਹਨਾਂ ਦੀ ਹੈਲਪ ਵੀ ਹੋ ਸਕੇ। ਤਾਂ ਥੋੜ੍ਹਾ ਮਤਲਬ ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ, ਸਾਥੀਆਂ ਨੂੰ, ਹੈ ਨਾ, ਤਾਂ ਜ਼ਰੂਰ ਦੱਸਿਆ ਕਰੋ, ਭੈਣ ਭਰਾਵਾਂ ਨੂੰ ਦੱਸਿਆ ਕਰੋ ਕਿ ਹਾਂ, ਇਹ ਚੈਨਲ ਹੈਗਾ, ਤੁਸੀਂ ਇੱਥੋਂ ਮਤਲਬ ਫੋਲੋ ਕਰ ਸਕਦੇ ਹੋ, ਠੀਕ ਹੈ ਜੀ। ਸੋ ਧੰਨਵਾਦ ਜੀ, ਉਮੀਦ ਆ ਕਿ ਤੁਹਾਨੂੰ ਅੱਜ ਦੀ ਕਲਾਸ ਆਪਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।